ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਜਿਵੇਂ ਦੇ ਨਾਲ ਅ, ਸਮਾਂ ਅਪਗ੍ਰੇਡ ਹੋ ਰਿਹਾ, ਉਵੇਂ ਸਾਡੀਆਂ ਐਪਲੀਕੇਸ਼ਨਾਂ ਅਪਗ੍ਰੇਡ ਹੋ ਰਹੀਆਂ ਨੇਗੀਆਂ। ਅ, ਗੱਲ ਅੱਜ ਕਰਨ ਲੱਗਿਆ ਮੈਂ ਮੈਪ ਦੀ। ਬਹੁਤ ਸਾਰੀ ਜਾਣਕਾਰੀ ਹੁਣ ਮੈਪ ਤੇ ਅਪਗ੍ਰੇਡ ਹੋਣ ਹੋ ਚੱਲੀ ਆ ਤੇ ਹੋਣ ਲੱਗੀ ਆ। ਦੋ ਤਿੰਨ ਚੀਜ਼ਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਲੱਗਿਆ ਜਿਹੜੇ ਆਪਦੇ ਐਕਸਪੀਰੀਅੰਸ ਨੇ। ਇੱਕ ਤਾਂ ਆਹ ਜਿਵੇਂ ਤੁਸੀਂ ਦੇਖਿਆ ਵੀ ਸਾਈਡ ਤੇ ਜਿਹੜੀਆਂ ਮੈਂ ਫੋਟੋਆਂ ਚਲਾ ਰਿਹਾ ਕਿ ਅੱਜ ਕੱਲ੍ਹ ਜੇਕਰ ਤੁਸੀਂ ਕਿਤੇ ਵੀ ਜਾ ਰਹੇ ਹੋ Google Map ਦੇ ਜ਼ਰੀਏ, ਹਾਲਾਂਕਿ ਇੱਕ ਵਾਰੀ ਮੈਂ ਇਹ ਜ਼ਰੂਰ ਕਹੂੰਗਾ ਵੀ ਭਾਵੇਂ ਟੈਕਨੋਲੋਜੀ ਕਿੰਨੀ ਹੀ ਸਟਰੋਂਗ ਹੋ ਗਈ ਆ, ਆਪਦੀ ਹਿਊਮਨ ਜਿਹੜੀ ਟਰੈਕਿੰਗ ਹੈ ਉਹਨੂੰ ਨਾ ਕਦੇ ਬੰਦ ਕਰੋ, ਹਿਊਮਨ ਇਨਵੈਸਟੀਗੇਸ਼ਨ ਉਹਨੂੰ ਬੰਦ ਨਾ ਕਰੋ। ਯਾਨੀ ਕਿ ਅਸੀਂ ਫੋਨ ਕਰਕੇ ਕਿਸੇ ਨੂੰ ਪੁੱਛ ਲੈਂਦੇ ਰਸਤਾ ਕਿਵੇਂ ਹੈ ਅ, ਜਾਂ ਕੋਈ ਜਾਣਕਾਰੀ ਲੈਣੀ ਹੁੰਦੀ ਆ, ਉਹ ਚੀਜ਼ ਬੰਦ ਨਾ ਕਰੋ। ਉਹ ਹਜੇ ਵੀ ਕਿਤੇ ਨਾ ਕਿਤੇ ਮੈਂ ਦੇਖਿਆ ਛੋਟਾ ਛੋਟਾ ਕਿਤੇ ਨਾ ਕਿਤੇ ਕੋਈ ਨਾ ਕੋਈ ਐਰਰ ਆ ਜਾਂਦਾ ਹੈ। ਪਰ Google ਨੇ ਇੱਕ ਬੜੀ ਵਧੀਆ ਚੀਜ਼ ਕਰੀ ਆ। ਚੰਡੀਗੜ੍ਹ ਜਦੋਂ ਤੁਸੀਂ ਅ, ਆਓ ਤਾਂ ਚੰਡੀਗੜ੍ਹ ਅ, ਜਿਵੇਂ ਕਿ ਅਸੀਂ ਦੇਖਿਆ ਵੀ ਚਲਾਨ ਬਹੁਤ ਕੱਟਦੇ ਨੇਗੇ, ਸਪੀਡ ਦੀ ਗੱਲ ਹੋਵੇ ਸਾਨੂੰ ਪਤਾ ਨਹੀਂ ਹੁੰਦਾ ਕਿਹੜੇ ਰੋਡ ਤੇ ਕਿੰਨੀ ਸਪੀਡ ਹੈ। ਤਾਂ ਉਹਦੇ ਵਾਸਤੇ ਹੁਣ ਜਦੋਂ ਵੀ ਤੁਸੀਂ ਜੇ Google Map ਲਾ ਕੇ ਕਿਸੇ ਲੋਕੇਸ਼ਨ ਦਾ ਚੱਲੋਗੇ, ਉਹ 'ਤੇ ਬਕਾਇਦਾ ਤੌਰ ਤੇ ਹਰ ਇੱਕ ਜਿਹੜੇ ਰੋਡ ਦੀ ਸਪੀਡ ਹੈ ਉਹ ਉੱਤੇ ਦਿਖ ਜਾਂਦੀ ਹੈ। ਨੰਬਰ ਦੋ ਤੇ ਗੱਲ ਇਹ ਹੈ ਵੀ ਸਭ ਤੋਂ ਜ਼ਿਆਦਾ ਜਿਹੜਾ ਉਦੋਂ ਵੀ ਵਧੀਆ ਚੀਜ਼ ਆ ਉਹ ਇਹ ਹੈ ਵੀ ਜਿੱਥੇ ਜਿੱਥੇ ਹੁਣ ਰੋਡ ਬੰਦ ਹੁੰਦੇ ਨੇਗੇ, ਚੰਡੀਗੜ੍ਹ ਤਾਂ ਮੈਂ ਤਕਰੀਬਨ ਦੇਖਿਆ ਹੈਗਾ ਸਾਰੇ ਜਗ੍ਹਾ ਤੇ, ਇੱਥੋਂ ਤੱਕ ਕਿ ਉਹ ਹਾਲਾਂਕਿ ਮੈਥੋਂ ਉਹਦੇ ਸਕਰੀਨਸ਼ਾਟ ਮਾਰਨਾ ਰਹਿ ਗਿਆ, ਦੁਬਾਰੇ ਮਿਲਿਆ ਮੈਂ ਦੁਬਾਰੇ ਤੁਹਾਡੇ ਨਾਲ ਵੀਡੀਓ ਸਾਂਝਾ ਕਰੂੰਗਾ। ਉਹ ਕੀ ਚੰਡੀਗੜ੍ਹ ਤਾਂ ਇਹ ਹੈ ਵੀ ਜਿਵੇਂ ਕਿਤੇ ਕੋਈ ਟਰੱਕ ਖਰਾਬ ਹੋ ਕੇ ਖੜ੍ਹ ਗਿਆ ਨਾ ਸਾਈਡ ਤੇ, ਉਹ ਵੀ Google Map ਤੇ ਉਸ ਟਾਈਮ ਇਹ ਲਾਈਵ ਟ੍ਰੈਫਿਕਿੰਗ ਟ੍ਰੈਫਿਕਿੰਗ 'ਚ ਦਿਖ ਰਿਹਾ ਹੁੰਦਾ, ਯਾਨੀ ਕਿ ਲਾਈਵ ਟ੍ਰੈਫਿਕ ਜਿਹੜਾ ਆ ਰਿਹਾ ਹੁੰਦਾ ਉਹਦੇ 'ਚ ਦਿਖ ਰਿਹਾ ਹੁੰਦਾ ਵੀ ਮੈਪ ਸਾਈਡ ਤੇ ਕੋਈ ਅ, ਉਹ 'ਤੇ ਨਿਸ਼ਾਨ ਜਿਹਾ ਬਣ ਕੇ ਆ ਜਾਂਦਾ। ਜਦ ਦੇਖੀਏ ਵੀ ਉੱਥੇ ਕੋਈ ਟਰੱਕ ਜਾਂ ਕੋਈ ਕੋਈ ਵੀ ਚੀਜ਼ ਵਹੀਕਲ ਖੜ੍ਹਾ ਜਾਂ ਉਹ ਜਗ੍ਹਾ ਦੇ ਉੱਤੇ ਕੋਈ ਪੁਆਇੰਟ ਆ ਗਿਆ ਅ, ਅ, ਜਿਹਨੂੰ ਬਲੈਕ ਸਪੋਟ ਕਹਿ ਦਿੰਦੇ ਅਸੀਂ, ਤਾਂ ਉਹ ਦਿਖਾ ਦਿੰਦਾ ਉਹਦੇ ਉੱਤੇ। ਦੂਜੇ ਪਾਸੇ ਗੱਲ ਇਹ ਹੈ ਵੀ ਜਿੱਥੇ ਵੀ ਕੋਈ ਕੰਮ ਚੱਲ ਰਿਹਾ, ਕਿਉਂਕਿ ਕੰਮ ਨਾਲ ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਚੱਲਦੀ ਰਹਿੰਦੀ ਆ, ਤਾਂ ਉਹਦੇ ਵਾਸਤੇ ਬਕਾਇਦਾ ਤੌਰ ਤੇ ਹੁਣ Google ਨੇ ਜਿਹੜਾ ਅ, ਇਸ ਤਰ੍ਹਾਂ ਦੇ ਨਾਲ ਇੱਕ ਮਾਰਕਿੰਗ ਕਰਤੀ ਆ ਵੀ ਜਿੱਥੇ ਜਿੱਥੇ ਬੰਦ ਹੁੰਦਾ ਉਦੋਂ ਉੱਥੇ ਪਹਿਲਾਂ ਹੀ ਦਿਖਾ ਦਿੰਦਾ। ਯਾਨੀ ਕਿ ਜੇਕਰ ਤੁਸੀਂ ਕਿਸੇ ਜਗ੍ਹਾ ਤੇ ਜਾ ਰਹੇ ਹੋ, ਤੁਹਾਨੂੰ ਪਹਿਲਾਂ ਉੱਥੇ ਉਹ ਮਾਰਕਿੰਗ ਦਿਖ ਗਈ ਤਾਂ ਇੱਕ ਚੀਜ਼ ਸਮਝ ਲਿਓ ਵੀ ਉੱਥੇ ਰੋਡ ਹੈ ਜਿਹੜਾ ਉਹ ਠੀਕ ਹੋ ਰਿਹਾ, ਬਣ ਰਿਹਾ ਜਾਂ ਉਹਦੇ ਤੇ ਕੋਈ ਮੁਰੰਮਤ ਦਾ ਕੰਮ ਚੱਲ ਰਿਹਾ। ਦਿੱਲੀ ਅ, ਜਿਵੇਂ ਹੁਣ ਕ- ਜਾਣਾ ਹੈ, ਕਿਸਾਨਾਂ ਦੇ ਅੰਦੋਲਨ ਕਰਕੇ ਕਈ ਰੋ- ਰੋਡਸ ਬੰਦ ਨੇ, ਤਾਂ Google ਉਹਨਾਂ ਚੀਜ਼ਾਂ ਨੂੰ ਵੀ ਪਹਿਲਾਂ ਦਿਖਾ ਰਿਹਾ, ਜਿਵੇਂ ਤੁਹਾਡੇ ਨਾਲ ਪਹਿਲਾਂ ਇੱਕ ਵੀਡੀਓ ਸ਼ੇਅਰ ਕਰਿਆ ਸੀ। ਅ, ਇਹ ਚੀਜ਼ ਇਸ ਲਈ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਇਹ ਕਈ ਚੀਜ਼ਾਂ ਬਾਰੇ ਨਾ ਸਾਨੂੰ ਲੋਕਾਂ ਨੂੰ ਨਹੀਂ ਪਤਾ ਹੁੰਦੀਆਂ, ਅਸੀਂ ਕਿੰਨੀ ਮਰਜ਼ੀ ਸਿਆਣੇ ਬਣ ਜਾਈਏ ਨਹੀਂ ਪਤਾ ਹੁੰਦਾ ਬਹੁਤ ਸਾਰੇ ਲੋਕਾਂ ਨੂੰ। ਇਸ ਕਰਕੇ ਇਹ ਵੀਡੀਓ ਦਾ ਅ, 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 ਬਣਾਉਣ ਦਾ ਮਕਸਦ ਇਹੀ ਸੀਗਾ ਵੀ ਜੇ ਤੁਸੀਂ ਇਸ ਤਰ੍ਹਾਂ ਦੀ ਮਾਰਕਿੰਗ ਦੇਖੋ ਜਾਂ ਫਿਰ ਤੁਸੀਂ ਤੁਹਾਨੂੰ ਨਹੀਂ ਪਤਾ ਕਿਸੇ ਜਗ੍ਹਾ ਤੇ ਜਾ ਰਹੇ ਹੋ ਤਾਂ ਦੇਖ ਲਓ ਕਿ ਉਸ ਜਗ੍ਹਾ ਦਾ ਰੋਡ ਤਾਂ ਨਹੀਂ ਖਰਾਬ, ਉੱਥੇ ਕੋਈ ਬੰਦ ਤਾਂ ਨਹੀਂ, ਕੋਈ ਬਲੋਕੇਜ ਤਾਂ ਨਹੀਂ। ਅ, ਬਕਾਇਦਾ ਤੌਰ ਤੇ ਜਦੋਂ ਤੁਸੀਂ ਉਹਨੂੰ ਕਲਿੱਕ ਕਰੋਗੇ ਉਹਦੇ ਨੀਚੇ ਲਿਖਿਆ ਹੁੰਦਾ ਹੁੰਦਾ ਕਈ ਵਾਰੀ ਵੀ ਇੰਨੇ ਲੋਕਾਂ ਨੇ ਰਿਪੋਰਟ ਕਰਿਆ। ਖੈਰ ਕਈ ਜਗ੍ਹਾ ਤੇ ਮੈਂ ਦੇਖਿਆ ਰਸਤੇ ਖੁੱਲ੍ਹੇ ਵੀ ਹੁੰਦੇ ਨੇ, ਉਹਦੇ ਬਾਵਜੂਦ ਲੋਕਾਂ ਨੇ ਬੰਦ ਹੋ- ਰੱਖਿਆ ਹੁੰਦਾ ਹੈ, ਕਰ ਰੱਖਿਆ ਵੀ ਕੋਈ ਜਾਮ ਜੂਮ ਲੱਗਿਆ। ਖੈਰ ਕਿਉਂਕਿ ਉਹ ਅਪਡੇਟ ਹੁੰਦਾ ਰਹਿੰਦਾ, ਥੋੜ੍ਹਾ ਟਾਈਮ ਕਈ ਵਾਰ ਲੱਗ ਜਾਂਦਾ। ਪਰ ਸਭ ਤੋਂ ਵੱਡੀ ਗੱਲ ਤਾਂ ਸਪੀਡ ਵਾਲੀ ਵੀ ਆ, ਜਦੋਂ ਤੁਸੀਂ ਜਾਣਾ ਤੁਹਾਨੂੰ ਸ- ਰੋਡਾਂ ਦੇ ਉੱਤੇ ਸਪੀਡ ਬਣ ਕੇ ਆ ਜਾਂਦੀ ਹੈ ਵੀ ਇਸ ਰੋਡ ਤੇ ਇੰਨੀ ਸਪੀਡ ਹੈ, ਇਹ ਤੋਂ ਵੱਧ ਨਾ ਭਜਾਇਓ, ਤਾਂ ਉਹ ਜਿਹੜੇ ਚਲਾਨ ਕੱਟ ਰਹੇ ਨੇ ਕੈਮਰੇ ਉਹਨਾਂ ਤੋਂ ਵੀ ਬਚਾਓ ਕਰਦਾ। ਯਾਨੀ ਕਿ ਇਹ Google Map ਦੇ ਨਾਲ ਜੁੜੀ ਹੋਈ ਜਾਣਕਾਰੀ ਸੀ ਅ, ਜਿਹੜੀ ਅ, ਹਰ ਦਿਨ ਅਪਡੇਟ ਹੋ ਰਹੀ ਆ ਤੇ ਅਪਡੇਟ ਦੇ ਨਾਲ ਕਹਿ ਸਕਦੇ ਹਾਂ ਵੀ ਲੋਕਾਂ ਦੇ ਲਈ ਆਉਣ ਜਾਣ ਦੇ ਵਿੱਚ ਸਮਾਂ ਬਚਾਉਣ ਦੇ ਲਈ ਇੱਕ ਸਹਾਇਕ ਸਿੱਧ ਹੁੰਦੀ ਹੈ। ਤੇ ਇਸ ਕਰਕੇ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਪਤਾ ਹੋਣੀਆਂ ਚਾਹੀਦੀਆਂ ਨੇ, ਜ਼ਿਆਦਾ ਤੋਂ ਜ਼ਿਆਦਾ ਇਹਨਾਂ ਜਾਣਕਾਰੀਆਂ ਨੂੰ ਤੁਸੀਂ ਅੱਗੇ ਵਧਾਇਆ ਕਰੋ ਤੇ ਆਪਦੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ।